ਗਹੇ ਕੀ। ਗੋਬਿੰਦ ਦਾਸ ਤੁਹਾਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕੁੰਡਰੀਆ ਛੰਦ। ਨਏ ਨਏ ਮਾਰਗ ਚਲੇ, ਜਗ ਮੋ ਬੜਾ ਅਧਰਮ। ਰਾਜਾ ਪ੍ਰਜਾ ਸਭੈ ਲਗੇ, ਜਹ ਤਹ ਕਰਨ ਕੁਕਰਮ। ਨਏ ਨਏ ਮਾਰਗ ਚਲੇ, ਜਗ ਮੋ ਬੜਾ ਅਧਰਮ। ਰਾਜਾ ਪ੍ਰਜਾ ਸਭੈ ਲਗੇ, ਜਹ ਤਹ ਕਰਨ ਕੁਕਰਮ। ਜਹ ਤਹ ਕਰਨ ਕੁਕਰਮ। ਪ੍ਰਜਾ ਰਾਜਾ ਨਰ ਨਾਰੀ, ਧਰਮ ਪੰਖ ਕਰ ਉਡਾ, ਪਾਪ ਕੀ ਕਿਰਿਆ ਬਿਥਾਰੀ। ਧਰਮ ਲੋਪ ਜਗ ਤੇ ਭਏ, ਪਾਪ ਪ੍ਰਗਟ ਬਪ ਕੀਨ। ਊਚ ਨੀਚ ਰਾਜਾ ਪ੍ਰਜਾ, ਕਿਰਿਆ ਅਧਰਮ ਕੀ ਲੀਨ। ਕਿਰਿਆ ਪਾਪ ਕੀ ਲੀਨ। ਨਾਰ ਨਰ ਰੰਕ ਅਰ ਰਾਜਾ, ਪਾਪ ਪ੍ਰਚੁਰ ਬਪ ਕੀਨ। ਧਰਮ ਧਰ ਪੰਖਨ ਭਾਜਾ। ਪਾਪਾਕ੍ਰਾਂਤ ਧਰਾ ਭਈ, ਪਲ ਨ ਸਕਤ ਠਹਿਰਾਏ। ਕਾਲ ਪੁਰਖ ਕੋ ਧਿਆਨ ਧਰ, ਰੋਵਤ ਭਈ ਬਨਾਏ। ਰੋਵਤ ਭਈ ਬਨਾਏ। ਪਾਪ ਭਾਰਨ ਪਰ ਧਰਨੀ, ਮਹਾਪੁਰਖ ਕੇ ਤੀਰ, ਬਹੁਤ ਬਿਧ ਜਾਤ ਨ ਬਰਨੀ। ਸੋਰਠਾ ਛੰਦ। ਕਰ ਕੈ ਪ੍ਰਿਥਮ ਸਮੋਧ, ਬਹੁਰ ਬਿਧਾ ਪ੍ਰਿਥਵੀ ਕਰੀ। ਮਹਾਪੁਰਖ ਬਿਨ ਰੋਗ, ਭਾਰ ਹਰਣ ਬਸੁਧਾ ਨਿਮਿਤ। ਕੁੰਡਰੀਆ ਛੰਦ। ਦੀਨਨ ਕੀ ਰੱਛਾ ਨਿਮਿਤ, ਕਰਹਿ ਆਪ ਉਪਾਏ। ਪਰਮ ਪੁਰਖ ਪਾਵਨ ਸਦਾ, ਆਪ ਪ੍ਰਗਟ ਹੈ ਆਏ। ਆਪ ਪ੍ਰਗਟ ਹੈ ਆਏ, ਦੀਨ ਰੱਛਾ ਕੇ ਕਾਰਨ। ਅਵਤਾਰੀ ਸਭ ਅਵਤਾਰ, ਧਰਾ ਕੇ ਭਾਰ ਉਤਾਰਨ।
ਕਲਯੁਗ ਕੇ ਅੰਤਹ ਸਮੈ ਸਤਯੁਗ ਲਾਗਤ ਆਦ। ਦੀਨਨ ਕੀ ਰੱਛਾ ਲੀਏ ਧਰਹਿ ਰੂਪ ਅਨਾਦ। ਦੀਨਨ ਕੀ ਰੱਛਾਰਥ ਕਲਹਿ ਕਉਤਕ ਕਰ ਭਾਰੀ। ਸਤਰਨ ਕੇ ਨਾਸਾਰਥ ਨਿਮਿਤ ਅਵਤਾਰ ਅਵਤਾਰੀ। ਸਵਈਆ ਛੰਦ। ਪਾਪ ਸਮੂਹ ਬਿਨਾਸਨ ਕੋ ਕਲਕੀ ਅਵਤਾਰ ਕਹਾਵਹੰਗੇ। ਤੁਰ ਕਛ ਤੁਰੰਗ ਸਪਛ ਬਡੋ ਕਰ ਕਾਢ ਕਿਰਪਾਨ ਕੰਪਾਵਹੰਗੇ। ਨਿਕਸੇ ਜਿਮ ਕੇ ਹਰ ਪਰਬਤ ਤੇ ਤਸ ਸੋਭ ਦਿਵਾਲੈ ਪਾਵਹੰਗੇ। ਭਲ ਭਾਗ ਪਾਇਆ ਇਹ ਸੰਭਲ ਕੇ ਹਰ ਜੂ ਹਰ ਮੰਦਰ ਆਵਹੰਗੇ। ਨਿਕਸੇ ਜਿਮ ਕੇ ਹਰ ਪਰਬਤ ਤੇ ਤਸ ਸੋਭ ਦਿਵਾਲੈ ਪਾਵਹੰਗੇ। ਭਲ ਭਾਗ ਪਾਇਆ ਇਹ ਸੰਭਲ ਕੇ ਹਰ ਜੂ ਹਰ ਮੰਦਰ ਆਵਹੰਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਗਜਾਵੇ, ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਦੇਗ ਦੇਗ ਫਤਿਹ। ਗੁਰੂ ਪੰਥ ਖਾਲਸੇ ਦੀ ਦਿਨੋਂ ਦਿਨ ਚੜ੍ਹਦੀ ਕਲਾ ਰਖਣੀ ਸੱਚੇ ਪਾਤਸ਼ਾਹ ਜੀ ਮਹਾਰਾਜ।